Kangana Ranaut ਦੇ ਬਿਆਨ ਤੋਂ, ਜਿਸ ਤੋਂ ਆਪਣਿਆਂ ਨੇ ਹੀ ਦੂਰੀ ਬਣਾ ਲਈ ਹੈ। ਜੀ ਹਾਂ, ਕਿਸਾਨ ਅੰਦੋਲਨ ਤੇ ਕੰਗਨਾ ਦੇ ਦਿੱਤੇ ਬਿਆਨ ਤੋਂ ਭਾਜਪਾ ਨੇ ਕਿਨਾਰਾ ਕਰ ਲਿਆ। ਕੰਗਨਾ ਦੇ ਬਿਆਨ ਨੂੰ ਨਿੱਜੀ ਬਿਆਨ ਦੱਸਿਆ ਗਿਆ ਹੈ। ਕੰਗਨਾ ਨੂੰ ਅਧਿਕਾਰਕ ਬਿਆਨ ਦੇਣ ਦਾ ਹੱਕ ਨਹੀਂ ਹੈ। BJP ਦੇ ਵੱਲੋਂ ਇਹ ਬਿਆਨ ਜਿਹੜਾ ਉਹ ਜਾਰੀ ਕੀਤਾ ਗਿਆ। ਅੱਗੇ ਤੋਂ ਅਜਿਹੇ ਬਿਆਨ ਦੇਣ ਤੋਂ Kangana Ranaut ਬਚੇ। ਭਾਜਪਾ ਦੇ ਵੱਲੋਂ ਇਹ ਨਸੀਹਤ ਵੀ ਦਿੱਤੀ ਗਈ ਹੈ ਕਿ ਅੱਗੇ ਤੋਂ ਬਿਆਨ ਦੇਣ ਤੋਂ ਪਹਿਲਾਂ ਸੋਚਿਆ ਜਾਵੇ, ਵਿਚਾਰਿਆ ਜਾਵੇ, ਅਜਿਹੇ ਬਿਆਨ ਦੇਣ ਤੋਂ ਬਚਿਆ ਜਾਵੇ। ਤਾਂ ਨਸੀਹਤ ਦਿੱਤੀ ਹੈ BJP ਨੇ। ਤਾਂ ਲਗਾਤਾਰ Kangana Ranaut ਦੇ ਬਿਆਨ ਨੂੰ ਲੈ ਕੇ ਜਿੱਥੇ ਵਿਰੋਧੀ ਧਿਰਾਂ BJP ਦੇ ਉੱਤੇ ਹਮਲਾਵਰ ਸਨ, ਉੱਥੇ ਹੀ ਕਿਸਾਨ ਆਗੂਆਂ ਦੇ ਵੱਲੋਂ ਵੀ Kangana Ranaut ਦੇ ਬਿਆਨ ਦੇ ਉੱਤੇ ਸਵਾਲ ਚੁੱਕੇ ਜਾ ਰਹੇ ਸਨ। ਤਾਂ ਖਾਸ ਤੌਰ ਦੇ ਉੱਤੇ Kangana Ranaut, ਜਿਨ੍ਹਾਂ ਦੇ ਬਿਆਨ ਨੂੰ ਲੈ ਕੇ ਨਿਸ਼ਾਨੇ ਦੇ ਉੱਤੇ ਸੀ BJP. ਤਾਂ ਮੇਰੇ ਸਹਿਯੋਗੀ ਹਰਪ੍ਰੀਤ ਬੰਦੇਸ਼ਾ ਜੁੜ ਚੁੱਕੇ ਨੇ, ਹਰਪ੍ਰੀਤ ਦਾ ਰੁਖ ਕਰ ਲੈਂਦੇ ਆ। ਤਾਂ ਹਰਪ੍ਰੀਤ, ਜਿਸ ਤਰੀਕੇ ਦੇ ਨਾਲ Kangana Ranaut ਦਾ ਇਹ ਬਿਆਨ ਆਇਆ, ਹਾਲਾਂਕਿ ਵਿਵਾਦ ਕਾਫੀ ਸਹੇੜ ਚੁੱਕੀ ਹੈ Kangana Ranaut, ਪਰ ਇਸ ਦੇ ਨਾਲ ਕਿਤੇ ਨਾ ਕਿਤੇ ਫਜ਼ੀਹਤ BJP ਦੀ ਵੀ ਹੋ ਰਹੀ ਸੀ, ਤਾਂ ਉਸੇ ਤਰੀਕੇ ਦਾ ਹੁਣ ਪ੍ਰਤੀਕਰਮ ਕਿਨਾਰਾ ਕਰ ਲਿਆ ਹੈ BJP ਨੇ।
ਬਿਲਕੁਲ, ਦੇਖੋ, ਕੰਗਨਾ ਨੇ ਜੋ ਬਿਆਨ ਦਿੱਤਾ ਉਸ ਤੋਂ ਬਾਅਦ ਹੁਣ BJP ਨੇ ਇਸ ਤੇ ਬਿਲਕੁਲ ਉਹਨਾਂ ਤੋਂ ਪੱਲਾ ਝਾੜ ਲਿਆ। ਉਹਨਾਂ ਨੇ ਸਾਫ਼ ਕਰ ਦਿੱਤਾ ਹੈ ਕਿ Kangana Ranaut ਨੇ ਕਿਸਾਨ ਅੰਦੋਲਨ ਨੂੰ ਲੈ ਕੇ ਜੋ ਬਿਆਨ ਦਿੱਤਾ ਸੀ ਉਹ ਪਾਰਟੀ ਦਾ ਮਤ ਨਹੀਂ ਹੈਗਾ। ਭਾਰਤੀ ਜਨਤਾ ਪਾਰਟੀ Kangana Ranaut ਦੇ ਬਿਆਨ ਤੋਂ ਅਸਹਿਮਤੀ ਜਿਹੜੀ ਹੈ ਉਹ ਜਤਾਉਂਦੀ ਹੈ।
ਜੀ
ਪਾਰਟੀ ਦੇ ਤੌਰ ਤੇ ਇਹ ਸਾਫ਼ ਕਰ ਦਿੱਤਾ ਗਿਆ ਕਿ ਪਾਰਟੀ ਦੇ ਨੀਤੀਗਤ ਜਿਹੜੇ ਮਾਮਲੇ ਨੇ ਉਹਨਾਂ ਤੇ ਬੋਲਣ ਵਾਸਤੇ Kangana Ranaut ਨੂੰ ਨਾ ਤੇ ਅਨੁਮਤੀ ਹੈ ਤੇ ਨਾ ਹੀ ਉਹ ਇਹੋ ਜਿਹੇ ਬਿਆਨ ਦੇਣ ਲਈ ਪਾਰਟੀ ਵੱਲੋਂ ਉਹਨਾਂ ਨੂੰ ਅਧਿਕ੍ਰਿਤ ਕੀਤਾ ਗਿਆ ਹੈ। BJP ਨੇ ਵੀ ਸਾਫ਼ ਕਰ ਦਿੱਤਾ ਹੈ ਕਿ Kangana Ranaut ਨੂੰ ਇਹ ਨਿਰਦੇਸ਼ ਜਾਰੀ ਕੀਤੇ ਗਏ ਨੇ ਕਿ ਉਹ ਇਹੋ ਜਿਹਾ ਬਿਆਨ ਭਵਿੱਖ 'ਚ ਨਾ ਦੇਣ। ਭਾਰਤੀ ਜਨਤਾ ਪਾਰਟੀ ਸਭ ਦਾ ਸਾਥ, ਸਭ ਦਾ ਵਿਕਾਸ, ਸਭ ਦਾ ਵਿਸ਼ਵਾਸ, ਸਭ ਦੇ ਪ੍ਰਯਾਸ ਵਾਲੀ ਪਾਰਟੀ ਹੈ। ਤੇ ਇਹ ਹੁਣ ਇੱਕ ਤਸਵੀਰ ਸਾਫ਼ ਹੋ ਗਈ ਕਿ ਇਹ Kangana Ranaut ਵਾਸਤੇ ਝਟਕਾ ਹੋ ਗਿਆ ਕਿ ਜੋ Kangana Ranaut ਆਪਣੀ ਇੱਕ TRP ਕਹਿ ਲਓ ਜਾਂ ਇਹ ਕਹਿ ਲਓ ਕਿ ਆਉਣ ਵਾਲੀ ਫਿਲਮ ਨੂੰ PR ਦੇਣ ਦੀ ਕੋਸ਼ਿਸ਼ ਸੀ, ਉਹਨਾਂ ਵੱਲੋਂ ਲਗਾਤਾਰ ਇਹੋ ਜਿਹੇ ਜਿਹੜੇ ਬਿਆਨ ਨੇ ਉਹ ਉਹਨਾਂ ਵੱਲੋਂ ਦਿੱਤੇ ਜਾਂਦੇ ਰਹਿੰਦੇ ਨੇ। ਤੇ ਉਸੇ ਦੇ ਚੱਲਦਿਆਂ ਹੀ ਹੁਣ ਇਹ ਹੋਇਆ ਕਿ ਕੰਗਨਾ ਬਿਆਨ ਨੇ ਜੋ ਬਿਆਨ ਦਿੱਤਾ ਉਸ ਨੂੰ BJP ਨੇ ਉਹਨਾਂ ਦਾ ਨਿੱਜੀ ਬਿਆਨ ਦੱਸਦੇ ਹੋਏ ਬਿਲਕੁਲ ਪੱਲਾ ਝਾੜ ਲਿਆ।
ਜੀ
ਤੇ ਸਾਫ਼ ਤੌਰ ਤੇ ਇਹ ਕੰਗਨਾ ਵਾਸਤੇ ਇੱਕ ਵੱਡਾ ਝਟਕਾ ਇਹਨੂੰ ਕਿਹਾ ਜਾ ਸਕਦਾ ਸਿੱਧੇ ਤੌਰ ਤੇ ਕਿ ਉਹਨਾਂ ਵਾਸਤੇ ਇੱਕ ਵੱਡਾ ਝਟਕਾ ਹੈ ਕਿ ਉਹ ਖੁੱਲ੍ਹ ਕੇ ਪਾਰਟੀ ਦੀਆਂ ਨਾਲ ਖੜੇ ਹੋਣ ਦੀ ਗੱਲ ਕਰਦੇ ਨੇ, ਕਿਸਾਨਾਂ ਦੀ ਮੁਖਾਲਫਤ ਕਰਦੇ ਨੇ, ਸਿੱਖਾਂ ਦੇ ਖਿਲਾਫ ਬੋਲਦੇ ਨਜ਼ਰ ਆਉਂਦੇ ਨੇ, ਲੇਕਿਨ ਹੁਣ BJP ਨੇ ਉਹਨਾਂ ਨੂੰ ਬਿਲਕੁਲ ਪੱਲਾ ਝਾੜ ਕੇ ਇੱਕ ਤਰੀਕੇ ਨਾਲ ਸਾਈਡ ਕਰ ਦਿੱਤਾ।
ਬਿਲਕੁਲ। ਤਾਂ ਹਰਪ੍ਰੀਤ, ਜਿਸ ਤਰੀਕੇ ਦੇ ਨਾਲ ਇਹ ਬਿਆਨ Kangana Ranaut ਦਾ ਆਇਆ, ਇੱਕ ਤਾਂ ਇਹ ਸੈਲਫ ਗੋਲ ਜਿਹੜਾ ਹੈ ਉਹ ਉਸ ਦੇ ਤੌਰ ਦੇ ਉੱਤੇ ਇਸ ਨੂੰ ਵੇਖਿਆ ਜਾ ਰਿਹਾ, ਕਿਉਂਕਿ ਅਕਸਰ Kangana Ranaut ਦੇ ਬਿਆਨ ਆਉਂਦੇ ਨੇ, ਪਤਾ ਨਹੀਂ ਕਿੱਥੋਂ ਜਿਹੜੇ ਨੇ ਉਹ ਫੈਕਟਸ ਐਂਡ ਫਿਗਰਸ Kangana Ranaut ਨੂੰ ਮਿਲਦੇ ਨੇ, ਪਰ ਇਸ ਤਰੀਕੇ ਦੇ ਦਿੱਤੇ ਹੋਏ ਬਿਆਨ ਕਿਤੇ ਨਾ ਕਿਤੇ BJP ਦੇ ਲਈ ਵੀ ਇੱਕ ਵੱਡੀ ਚੁਣੌਤੀ ਬਣ ਜਾਂਦਾ ਜੇਕਰ ਇਸ ਦੇ ਨਾਲ BJP ਖੜੀ ਹੁੰਦੀ, ਕਿਉਂਕਿ ਹਰਿਆਣਾ ਦੇ ਵਿੱਚ ਵਿਧਾਨ ਸਭਾ ਚੋਣਾਂ ਨੇ। ਜੇਕਰ ਅੰਦੋਲਨ ਦਾ ਜ਼ਿਕਰ ਕਰੀਏ ਤਾਂ ਪੰਜਾਬ ਤੇ ਹਰਿਆਣਾ ਦੇ ਬਹੁਤ ਗਿਣਤੀ ਕਿਸਾਨ ਸੀ ਅੰਦੋਲਨ ਦੇ ਵਿੱਚ।
ਦੇਖੋ, ਜ਼ਾਹਿਰ ਤੌਰ ਤੇ ਕਿਸਾਨ ਚਾਹੇ ਉਹ ਕਿਤੇ ਦਾ ਵੀ ਬੈਠਾ ਹੋਵੇ, ਕਿਸਾਨ ਕਿਸਾਨ ਹੈ ਤੇ ਇਹਨੂੰ ਰਾਜਨੀਤਿਕ ਤੌਰ ਤੇ ਜੇਕਰ ਵੇਖੀਏ ਤੇ ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿ ਹਰਿਆਣਾ ਦੇ ਵਿੱਚ ਚੁਣਾਵ ਇਹ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਹਾਲਾਤਾਂ ਦੇ ਵਿੱਚ ਚੁਣਾਵੀ ਸਰਗਰਮੀਆਂ ਦੇ ਵਿੱਚ ਇਹੋ ਜਿਹਾ ਬਿਆਨ ਦੇਣਾ ਕਿਸਾਨਾਂ ਨੂੰ ਇੱਕ ਵਾਰੀ ਫਿਰ ਤੋਂ BJP ਦੇ ਅਗੇਂਸਟ ਖੜੇ ਕਰ ਸਕਦਾ ਹੈ। ਅੱਗੇ ਕਿਸਾਨ ਜਿਹੜੇ ਨੇ ਉਹ BJP ਤੋਂ ਨਾਰਾਜ਼ ਨਜ਼ਰ ਆਉਂਦੇ ਨੇ ਤੇ ਇਹਨਾਂ ਹਾਲਾਤਾਂ ਦੇ ਵਿੱਚ BJP ਵਾਸਤੇ ਸ਼ਾਇਦ ਇਹ ਡੈਮੇਜ ਕੰਟਰੋਲ ਸੀ ਕਿ ਉਹਨਾਂ ਦੇ ਬਿਆਨ ਤੋਂ ਸਿੱਧੇ ਤੌਰ ਤੇ ਪੱਲਾ ਝਾੜ ਲੈਣਾ ਕਿ ਜੋ ਕਿਹਾ ਉਹਨਾਂ ਨੇ ਨਿੱਜੀ ਤੌਰ ਤੇ ਕਿਹਾ, ਤੇ ਸ਼ਾਇਦ ਇਹ ਕੰਗਣਾ ਵਾਸਤੇ ਵੀ ਇੱਕ ਸਬਕ ਹੋਏਗਾ ਕਿ ਅਗਲੀ ਵਾਰੀ ਜਦੋਂ ਕੋਈ ਬਿਆਨ ਦੇਣ ਤੇ ਥੋੜਾ ਜਿਹਾ ਸੋਚ ਸਮਝ ਕੇ ਦੇਣ ਕਿ ਜੋ ਵੀ ਕੁਝ ਕਿਹਾ ਜਾਏ ਉਸ ਦਾ ਕੋਈ ਸਿਰ ਪੈਰ ਹੋਵੇ। ਇਸੇ ਤਰੀਕੇ ਦੇ ਜਿਹੜੇ ਬੇਤੁਕੇ ਬਿਆਨ ਨੇ, ਸ਼ਾਇਦ ਇਸੇ ਕਰਕੇ BJP ਨੇ ਉਸ ਤੋਂ ਪੱਲਾ ਝਾੜਿਆ।
ਜੀ ਹਰਪ੍ਰੀਤ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਜਾਣਕਾਰੀ ਦੇਣ ਦੇ ਲਈ। ਤਾਂ ਜਿਸ ਤਰੀਕੇ ਦੇ ਨਾਲ Kangana Ranaut ਦਾ ਕਿਸਾਨ ਅੰਦੋਲਨ, ਕਿਸਾਨਾਂ ਪ੍ਰਤੀ ਇਹ ਬਿਆਨ ਆਇਆ, ਤਾਂ ਲਗਾਤਾਰ ਇਸ ਦੀ ਨਿਖੇਧੀ ਹੋ ਰਹੀ ਸੀ। ਨਾ ਸਿਰਫ ਵਿਰੋਧੀ ਧਿਰਾਂ ਦੇ ਵੱਲੋਂ ਸਵਾਲ ਚੁੱਕੇ ਗਏ, ਬਲਕਿ ਕਿਸਾਨਾਂ ਦੇ ਵੱਲੋਂ ਵੀ ਨਿਖੇਧੀ ਕੀਤੀ ਤੇ ਉਸ ਤੋਂ ਬਾਅਦ ਹੁਣ BJP ਨੇ ਵੀ Kangana Ranaut ਦੇ ਬਿਆਨ ਤੋਂ ਕਿਨਾਰਾ ਕਰ ਲਿਆ ਹੈ।